ਪੰਜਾਬ ਤੋਂ ਇੱਕ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਇੱਕ ਲੜਕੀ ਨੂੰ ਅਗਵਾ ਕਰਕੇ ਉਸ ਦੇ ਨਾਲ ਲਗਾਤਾਰ 3 ਮਹੀਨੇ ਤੱਕ ਹਰ ਰੋਜ਼ ਜਬਰ ਜਨਾਹ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਉਸ ਲੜਕੀ ਨੂੰ ਜਿਹੜਾ ਗਰਭਵਤੀ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਵਿਸਾਖੀ ਨੂੰ ਜਦੋਂ ਉਹ ਕੁੜੀ ਘਰ ਪਰਤਦੀ ਹੈ ਤਾਂ ਉਸ ਦੇ ਜਿਹੜੇ ਹਾਲਾਤ ਸੀ ਉਹ ਹੱਦ ਤੋਂ ਬਦਤਰ ਹੋ ਚੁੱਕੇ ਸੀ। ਦੱਸ ਦਈਏ ਕਿ 3 ਮਹੀਨੇ ਪਹਿਲਾਂ ਇੱਕ ਲੜਕੀ ਘਰੋਂ ਕੰਮ ਤੇ ਨਿਕਲਦੀ ਆ, ਪਰ ਰਸਤੇ ਦੇ ਵਿੱਚ ਹੀ ਉਸ ਨੂੰ ਜਿਹੜਾ ਅਗਵਾ ਕਰ ਲਿਆ ਜਾਂਦਾ, ਜਿਸ ਤੋਂ ਬਾਅਦ ਜਿਹੜਾ ਉਸ ਦਾ ਲਗਾਤਾਰ ਜਬਰ ਜਨਾਹ ਹੁੰਦਾ, ਸਰੀਰਕ ਸ਼ੋਸ਼ਣ ਹੁੰਦਾ, ਜਿਸ ਤੋਂ ਬਾਅਦ ਉਹ 1 ਮਹੀਨੇ ਦੀ ਗਰਭਵਤੀ ਹੁੰਦੀ ਹੈ, ਪਰ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਪਰ ਹੁਣ ਜਦੋਂ ਉਹ ਲੜਕੀ ਸਾਹਮਣੇ ਆਈ ਆ ਤਾਂ ਹੁਣ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਦੀ ਗੱਲ ਆਖੀ ਗਈ ਆ। ਦੱਸ ਦਈਏ ਕਿ ਇਸ ਪੂਰੇ ਮਸਲੇ ਦੇ ਉੱਤੇ ਵੀ ਜਿਹੜੀ ਆ ਉਹ ਪਾਸਟਰਾਂ ਦੀ ਇਨਵੋਲਵਮੈਂਟ ਸਾਹਮਣੇ ਆਈ ਆ। ਦੱਸ ਦਈਏ ਕਿ ਇਸ ਲੜਕੀ ਦੇ ਵੱਲੋਂ ਇੱਕ ਪਾਸਟਰ ਤੇ ਵੀ ਜਿਹੜੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਦੱਸ ਦਈਏ ਕਿ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਇਹ ਨਜ਼ਦੀਕੀ ਪਿੰਡ ਦੀ 22 ਸਾਲਾ ਲੜਕੀ ਨੇ ਪੁਲਿਸ ਥਾਣਾ ਵਿਖੇ ਆਪਣੀ ਮਾਂ, ਭਰਾ ਤੇ ਮੋਤਬਰਾਂ ਸਮੇਤ ਇਨਸਾਫ ਦੀ ਗੁਹਾਰ ਲਗਾਉਂਦਿਆਂ ਪੀੜਤ ਲੜਕੀ ਨੇ ਮੰਗ ਕੀਤੀ ਹੈ ਕਿ ਉਸ ਨੂੰ ਰਸਤੇ ਦੇ ਵਿੱਚੋਂ ਹਥਿਆਰਾਂ ਦੀ ਨੋਕ ਤੇ ਚੁੱਕ ਕੇ 3 ਮਹੀਨੇ ਲਗਾਤਾਰ ਜਬਰ ਜਨਾਹ ਕਰਕੇ ਉਸ ਨੂੰ ਗਰਭਵਤੀ ਕਰਨ ਵਾਲਿਆਂ ਦੇ ਅਤੇ ਧਰਮ ਪਰਿਵਰਤਨ ਕਰਨ ਵਾਲੇ ਕਲਾਨੌਰ ਦੇ ਪਾਸਟਰ ਖਿਲਾਫ ਸਖਤ ਕਾਰਵਾਈ ਕਰਕੇ ਉਸ ਨੂੰ ਇਨਸਾਫ ਦਿੱਤਾ ਜਾਵੇ। ਇਸ ਮੌਕੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿਖੇ ਪੀੜਤ ਨੇ ਦੱਸਿਆ ਕਿ ਉਹਨਾਂ ਦੀ ਧੀ ਜੋ ਮੋਹਲਾਂਵਾਲੀ ਵਿਖੇ ਇੱਕ ਸੈਲਰ 'ਚ ਨੌਕਰੀ ਕਰਦੀ ਸੀ, 19 ਜਨਵਰੀ ਨੂੰ ਉਹਨਾਂ ਦੀ ਲੜਕੀ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਨੌਜਵਾਨ ਦੇ ਵੱਲੋਂ ਆਪਣੇ ਸਾਥੀਆਂ ਸਮੇਤ ਹਥਿਆਰ ਦੀ ਨੋਕ ਤੇ ਅਗਵਾ ਕਰਕੇ ਉਸ ਨੂੰ ਬੇਹੋਸ਼ ਕਰਨ ਉਪਰੰਤ ਚੱਕ ਕੇ ਕਿਤੇ ਦੂਰ ਲੈ ਜਾਂਦੇ ਆ। ਮਾਂ ਤੇ ਭਰਾ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਗੁੰਮ ਹੋਣ ਤੇ ਉਹਨਾਂ ਦੇ ਉਸੇ ਸਮੇਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ, ਜਦਕਿ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਤੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਨੂੰ ਇਤਲਾਹ ਦਿੱਤੀ ਗਈ ਸੀ। ਉਹਨਾਂ ਦੱਸਿਆ ਕਿ ਲੜਕੀ ਲਾਪਤਾ ਹੋਣ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਨ ਦੀ ਬਜਾਏ ਉਹਨਾਂ ਦੀ ਲੜਕੀ ਕਿਸੇ ਨਾਲ ਭੱਜ ਜਾਣ ਦੀ ਗੱਲ ਕਹੀ ਜਾਂਦੀ ਰਹੀ। ਉਹਨਾਂ ਦੱਸਿਆ ਕਿ ਉਹਨਾਂ ਦੀ ਲੜਕੀ ਲਾਪਤਾ ਹੋਣ ਦੇ ਬਾਅਦ ਵਿਸਾਖੀ ਵਾਲੇ ਦਿਨ ਉਹਨਾਂ ਦੀ ਜਿਹੜੀ ਲੜਕੀ ਆ ਵਾਪਸ ਆਈ। ਉਸ ਨੇ ਦੱਸਿਆ ਕਿ ਉਸ ਨੂੰ ਨੌਜਵਾਨਾਂ ਦੇ ਵੱਲੋਂ ਅਗਵਾ ਕਰਕੇ ਰੱਖਿਆ ਗਿਆ ਸੀ ਅਤੇ ਉਸ ਦੇ ਨਾਲ ਲਗਾਤਾਰ ਜਬਰ ਜਨਾਹ ਕੀਤਾ ਜਾ ਰਿਹਾ ਸੀ। ਉਹ 1 ਮਹੀਨੇ ਦੀ ਗਰਭਵਤੀ ਹੈ। ਇਸ ਮੌਕੇ ਪੀੜਤ ਲੜਕੀ ਨੇ ਦੱਸਿਆ ਕਿ ਉਸ ਨੂੰ ਅਗਵਾ ਕਰਨ ਦੌਰਾਨ ਉਕਤ ਮੁਲਜ਼ਮਾਂ ਵੱਲੋਂ ਕੋਰੇ ਕਾਗਜ਼ ਤੇ ਲਿਵਿੰਗ ਰਿਲੇਸ਼ਨਸ਼ਿਪ ਸੰਬੰਧੀ ਧੱਕੇ ਦੇ ਨਾਲ ਦਸਤਖਤ ਵੀ ਕਰਵਾਏ ਗਏ। ਇਸ ਮੌਕੇ ਇੱਕ ਪਾਸਟਰ ਦੇ ਵੱਲੋਂ ਉਸ ਨੂੰ ਧਰਮ ਪਰਿਵਰਤਨ ਕਰਨ ਦਾ ਜ਼ੋਰ ਵੀ ਲਗਾਇਆ ਗਿਆ ਹੈ। ਪਰਿਵਾਰਕ ਜੀਆਂ ਨੇ ਦੱਸਿਆ ਕਿ ਪੀੜਤ ਲੜਕੀ ਨੂੰ ਉਹ ਇਨਸਾਫ ਦਿਵਾਉਣ ਲਈ ਐਸਐਸਪੀ ਬਟਾਲਾ ਤੇ ਪੇਸ਼ ਹੋਏ। ਇਸ ਤੋਂ ਬਾਅਦ ਉਹ ਪੁਲਿਸ ਥਾਣਾ ਡੇਰਾ ਬਾਬਾ ਨਾਨਕ, ਥਾਣਾ ਕੋਟਲੀ ਸੂਰਤ ਮੱਲੀ ਵਿਖੇ ਚੱਕਰ ਕੱਟਦੇ ਰਹੇ। ਅੱਜ ਵੀ ਉਹ ਡੇਰਾ ਬਾਬਾ ਨਾਨਕ ਪੁਲਿਸ ਥਾਣਾ ਵਿਖੇ ਪੀੜਤ ਲੜਕੀ ਦੇ ਬਿਆਨ ਦਰਜ ਕਰਵਾਉਣ ਦੇ ਲਈ ਆਏ ਹੋਏ ਹਨ, ਪਰੰਤੂ ਸਾਰਾ ਥਾਣਾ ਥਾਣੇ ਅੰਦਰ ਬੈਠਾ ਹੋਣ ਦੇ ਬਾਵਜੂਦ ਵੀ ਦੋਸ਼ੀ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਨਹੀਂ ਕੀਤਾ ਗਿਆ। ਇਸ ਮੌਕੇ ਪੀੜਤ ਲੜਕੀ ਨੇ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਕਿਹਾ ਕਿ ਉਹ ਜ਼ਿੰਦਗੀ ਬਰਬਾਦ ਕਰਨ ਵਾਲਿਆਂ ਖਿਲਾਫ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਸੰਬੰਧੀ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹ ਕਿੱਥੋਂ ਲੜਕੀ ਵੱਲੋਂ 11 ਵਿਅਕਤੀਆਂ ਸੰਬੰਧੀ ਪੁਲਿਸ ਨੂੰ ਬਿਆਨ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹ ਜਾਂਚ ਕਰਨ ਉਪਰੰਤ ਜੋ ਐਸਐਸਪੀ ਦੇ ਧਿਆਨ ਦੇ ਵਿੱਚ ਲਿਆ ਕੇ ਦੋਸ਼ੀਆਂ ਖਿਲਾਫ ਬਣਦਾ ਮਾਮਲਾ ਦਰਜ ਕੀਤਾ ਜਾਵੇਗਾ। ਤਾਂ ਇੱਕ ਲੜਕੀ ਨੂੰ ਜਿਹੜਾ ਉਹ 3 ਮਹੀਨੇ ਪਹਿਲਾਂ ਅਗਵਾ ਕੀਤਾ ਜਾਂਦਾ, ਉਸ ਦੇ ਨਾਲ ਲਗਾਤਾਰ ਸਰੀਰਕ ਸ਼ੋਸ਼ਣ ਕੀਤਾ ਜਾਂਦਾ, ਉਸ ਨੂੰ ਗਰਭਵਤੀ ਕੀਤਾ ਜਾਂਦਾ ਤੇ ਪੁਲਿਸ ਦੇ ਵੱਲੋਂ ਜਿਹੜਾ ਕਿਹਾ ਜਾਂਦਾ ਕਿ ਉਹਨਾਂ ਦੀ ਲੜਕੀ ਕਿਸੇ ਦੇ ਨਾਲ ਦੌੜ ਗਈ ਹੈ। ਤਾਂ ਇਹ ਜਿਹੜਾ ਪੂਰੀ ਜਾਣਕਾਰੀ ਆ ਉਹ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੀ ਗਈ ਆ। ਉਹਨਾਂ ਨੇ ਕਿਹਾ ਕਿ ਜਿਹੜੇ ਪੁਲਿਸ ਕਰਮੀਆਂ ਦੇ ਵੱਲੋਂ ਵੀ ਜਿਹੜੀ ਉਹਨਾਂ ਦੀ ਗੱਲ ਨਹੀਂ ਸੁਣੀ ਗਈ, ਤਾਂ ਅਖੀਰ ਜਿਹੜੀ ਆ ਉਹ ਹੁਣ ਲੜਕੀ ਜਦੋਂ 3 ਮਹੀਨੇ ਬਾਅਦ ਜਿਹੜੀ ਆ ਉਹ ਸਾਹਮਣੇ ਆਈ ਆ, 3 ਮਹੀਨੇ ਬਾਅਦ ਆਪਣੇ ਘਰ ਵਾਪਸ ਪਰਤੀ ਆ, ਤਾਂ ਉਸ ਦੇ ਵੱਲੋਂ ਜਿਹੜੇ ਗੰਭੀਰ ਇਲਜ਼ਾਮ ਨੇ ਉਹ ਨੌਜਵਾਨਾਂ ਤੇ ਲਾਏ ਗਏ ਨੇ। ਦੱਸ ਦਈਏ ਕਿ ਮੁਲਜ਼ਮਾਂ ਦੇ ਨਾਲ ਉਸਨੇ ਇੱਕ ਕਲਾਨੌਰ ਦੇ ਪਾਸਟਰ ਦਾ ਨਾਮ ਵੀ ਇਸ ਪੂਰੇ ਮਾਮਲੇ ਦੇ ਵਿੱਚ ਲਿਆ ਹੈ। ਦੱਸ ਦਈਏ ਕਿ ਇਹ ਉਸ ਦੇ ਵੱਲੋਂ ਪਾਸਟਰ ਤੇ ਉਸ ਦਾ ਧਰਮ ਪਰਿਵਰਤਨ ਕਰਵਾਉਣ ਦੇ ਜਿਹੜੇ ਇਲਜ਼ਾਮ ਨੇ ਉਹ ਲਗਾਏ ਗਏ ਨੇ। ਹੋਰ ਕੀ ਕੁਝ ਕਿਹਾ ਪੀੜਤ ਲੜਕੀ ਨੇ, ਆਓ ਸੁਣਦੇ ਹਾਂ ਉਸ ਦੀ ਜ਼ੁਬਾਨੀ।
ਮੈਂ ਸਤਨਾਮ ਰਾਈਸ ਮਿਲ ਮੂਲੋਵਾਲੀ ਰੋਡ 'ਤੇ ਉੱਥੇ ਜੋਬ ਕਰਦੀ ਪ੍ਰਾਈਵੇਟ, ਅਤੇ ਮੈਂ ਡੇਲੀ ਉੱਥੇ ਅਪ ਡਾਊਨ ਕਰਦੀ ਸੀ। ਅਤੇ ਇੱਕ ਦਿਨ ਮੰਮੀ ਨੇ ਮੇਰੇ ਨਾਲ ਗੱਲ ਕੀਤੀ, ਸਰਹੰਦ ਜਾਣਾ ਸੀ ਸਾਰੀ ਫੈਮਿਲੀ ਨੇ, ਅਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ। ਮੰਮੀ ਕਹਿੰਦੇ ਉੱਥੋਂ ਆ ਕੇ ਨਾਮ ਲਿਖਵਾਉਣਾ ਪੈਣਾ ਦਰਬਾਰ ਸਾਹਿਬ ਆ ਕੇ। ਮੈਂ ਦਰਬਾਰ ਸਾਹਿਬ ਆਉਣ ਵਾਸਤੇ ਹਾਫ ਡੇ ਲੈ ਕੇ ਆਈ ਉੱਥੋਂ, ਅਤੇ ਮੈਂ ਘਰੇ ਗਈ, ਮੰਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਪਾਠ ਕੀਤਾ। ਉੱਥੋਂ ਮੈਂ ਹਾਫ ਡੇ ਕਰਕੇ ਨਾਮ ਨੂਮ ਲਿਖਵਾਇਆ, ਸੂਟ ਸੀਨੇ ਦਿੱਤਾ, ਉੱਥੋਂ ਵਾਪਸ ਚਲ ਗਈ ਸੈਲਰ 'ਤੇ। ਸੈਲਰ 'ਤੇ ਗਈ, 3:45 ਦੀ ਘਟਨਾ ਆ। ਉੱਥੇ ਦੋ ਮੁੰਡੇ ਆਏ, ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਅਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ। ਮੈਂ ਆਪਣੇ ਰਿਸੈਪਸ਼ਨ ਤੋਂ ਉੱਠ ਕੇ ਬਾਹਰ ਪੁੱਛਣ ਆਈ ਕੋਈ ਕੰਮ ਆ। ਉਹਨੇ ਆਉਂਦਿਆਂ ਮੇਰੀ ਕੋਈ ਗੱਲਬਾਤ ਨਹੀਂ ਸੁਣੀ, ਆਉਂਦਿਆਂ ਮੇਰੇ ਚਪੇੜਾਂ ਮਾਰੀਆਂ, ਮਿਰਚ ਦੀ ਨੋਕ 'ਤੇ ਮੇਰੇ ਸਕੂਟਰੀ 'ਤੇ ਬਿਠਾਇਆ, ਪਤਾ ਨਹੀਂ ਮੈਨੂੰ ਕੀ ਸੰਘਾਇਆ, ਮੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ, ਮੇਰੇ ਨਾਲ ਕੁੱਟਮਾਰ ਕਰਦੇ ਰਹੇ, ਫਿਜ਼ੀਕਲ ਰਿਲੇਸ਼ਨ ਬਣਾਉਂਦੇ ਰਹੇ, ਉਹਦੀ ਫੈਮਿਲੀ ਮੈਨੂੰ ਕੁੱਟਦੀ ਮਾਰਦੀ ਰਹੀ। ਮੈਂ ਸਿਰਫ ਇੱਕੋ ਹੀ ਗੱਲ ਕਹਿੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਹਾਂ ਚੋਰੀ ਛਿਪੇ, ਅਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ, ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈਗੀ, ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਡਿਆ ਆ। ਪੁਲਿਸ ਵਾਲੇ ਇੱਕੋ ਹੀ ਗੱਲ ਕਹੀ ਜਾਂਦੇ, ਪਰਚਾ ਕੱਟ ਦਾਂਗੇ, 4 ਦਿਨ ਬਾਅਦ ਕੱਟ ਦਾਂਗੇ, ਕੋਈ ਕੁਛ ਨਹੀਂ ਕਰਦਾ ਪਿਆ।
ਤੁਸੀਂ ਪ੍ਰੈਗਨੈਂਟ ਵੀ ਹੋ ਜੀ?
ਐਸਐਸਪੀ ਦੇ ਪੇਸ਼ ਵੀ ਹੋਏ?
ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਹਾਂ, ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟ ਦਾਂਗੇ। ਇਸ ਟਾਈਮ ਮੈਂ ਪ੍ਰੈਗਨੈਂਟ ਹਾਂ, ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ।
ਹੁਣ ਕੀ ਉਮੀਦ ਕਰਦੇ ਹੋ ਤੁਸੀਂ ਇੱਥੇ ਆ ਕੇ?
ਮੈਂ ਇੱਕੋ ਉਮੀਦ ਕਰਦੀ ਹਾਂ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ। ਸ਼ਰੇਆਮ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ, ਕਿਸੇ ਦੀ ਕੁੜੀ ਸੇਫ ਨਹੀਂ ਰਹੇਗੀ।
ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ, ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਣਾ।
ਮੇਰੀ ਸਿਸਟਰ ਜੋ ਛੋਟੀ ਆ ਵਿਚਕਾਰ ਲਈ, ਉਹਨਾਂ ਕੰਮ ਕਰਦੀ ਆ ਆਪਣੇ ਸੈਲਰ ਤੇ ਮੁੜੋ ਵਾਲੀ। ਰੋਜ਼ਾਨਾ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਸੀ। ਇੱਕ ਦਿਨ ਸੰਡੇ 19 ਤਰੀਕ, ਦਿਨ ਐਤਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਆ। ਘਰੇ ਆਉਂਦੀ ਆ 12 ਕੁ ਵਜੇ, ਮੰਮੀ ਨੂੰ ਲੈ ਕੇ ਤੇ ਗੁਰਦੁਆਰਾ ਸਾਹਿਬ ਜਾਂਦੀ ਆ। ਕਹਿੰਦੀ ਸਰਹੰਦ ਜਾਣਾ ਵਾ ਤੇ ਮੇਰਾ ਉੱਥੇ ਨਾਂ ਲਿਖਾ ਦਿਓ। ਬੱਸ ਜਾਣੀ ਸੀ ਦਰਬਾਰ ਸਾਹਿਬ ਤੋਂ ਕੋਈ, ਤੇ ਨਾਂ ਲਿਖਾਉਂਦੀ, ਇੱਕ ਆਪਣਾ ਸੂਟ ਦਿੰਦੀ ਸਵਾਉਣੇ। ਫਿਰ ਉਹ ਸੈਲਰ ਤੇ ਚਲ ਜਾਂਦੀ ਆ। 3, 3:30, 3:45 ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਆ, ਜੋ ਕਿ ਪਿੰਡ 'ਚ ਚੋਰੀਆਂ ਡਕੈਤੀਆਂ ਦਾ ਕੰਮ ਕਰਦੇ ਆ। ਸਾਰਾ ਪਰਿਵਾਰ ਹੀ ਇਹ ਕੰਮ 'ਚ ਮਸ਼ਹੂਰ ਆ। ਆਲ ਇੰਡੀਆ 'ਚ ਨਾਮ ਆ ਵੀ ਜਿੱਥੇ ਚੋਰੀ ਚੱਕੇ ਕਰਦੇ। ਮੇਰੀ ਸਿਸਟਰ ਨੂੰ ਉੱਥੋਂ ਚਪੇੜਾਂ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨੂੰ ਸਕੂਟਰੀ ਦੇ ਵਿਚਕਾਰ ਬਹਾ ਕੇ ਜਾਂਦੇ। ਤੇ ਅਸੀਂ ਜੇ ਪੱਖੋ ਕੇ ਟਾਹਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਆ ਕੇ ਦਰਖਾਸਤ ਦਿੰਦਾ ਵਾ ਰਾਤ ਨੂੰ 6-7 ਵਜੇ, ਤੇ ਕਹਿੰਦੇ ਵੀ ਕੋਰੀਡੋਰ ਤੇ ਚੱਲ ਜਾਓ, ਤੁਹਾਡਾ ਨਾ ਕੋਟਲੀ ਥਾਣਾ ਵਾ। ਕੋਟਲੀ ਥਾਣੇ ਜਾਂਦਾ, ਉਹ ਕਹਿੰਦਾ ਤੁਹਾਡੀ ਵਾਰਦਾਤ ਮੁੱਲ ਵਾਲੀ ਹੋਈ ਆ, ਤੁਸੀਂ ਡੇਰੇ ਜਾਓ। ਡੇਰੇ ਥਾਣੇ ਫਿਰ ਮੈਂ ਰਾਤ ਨੂੰ ਉਹਨਾਂ ਦੇ, ਉਹ ਕਹਿੰਦੇ ਸਾਡੇ ਕੋਲ ਕੋਈ ਮੁੰਸ਼ੀ ਹੈ ਨਹੀਂ ਦਰਖਾਸਤ ਲੈਣ ਵਾਲਾ। ਤੇ ਅਸੀਂ ਇਨਸਾਫ ਦੱਸੋ ਕਿਹਦੇ ਕੋਲ ਮੰਗੀਏ? ਜੇ ਪੁਲਿਸ ਕੋਲ ਆਉਂਦੇ ਤੇ ਪੁਲਿਸ ਸਾਡਾ ਇਨਸਾਫ ਨਹੀਂ ਕਰਦੀ ਪਈ। 3 ਮਹੀਨੇ ਬਾਅਦ ਸਾਡੀ ਕੁੜੀ ਹੁਣ ਵਾਪਸ ਆਈ ਆ। ਉਹਨਾਂ ਇਹ ਕੁੱਟਦੇ ਮਾਰਦੇ ਰਹੇ ਆ ਉਹਨੂੰ, ਲਿਵਿੰਗ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ, ਕੁੜੀ ਦਾ ਬੇੜਾ ਗਰਕ, ਜ਼ਿੰਦਗੀ ਖਰਾਬ ਕਰ ਦਿੱਤੀ ਆ। ਜੇ ਐਸਐਸਬੀ ਦੇ ਪੇਸ਼ ਕੁੜੀ ਹੁੰਦੀ ਆ, ਬਿਆਨ ਦਿੱਤੇ ਆ, ਕਹਿੰਦੇ ਪਰਚਾ ਨਹੀਂ ਹੋਣਾ, ਹੋ ਜਾਏਗਾ, ਹੋਣਾ ਨਹੀਂ। ਉਦੋਂ ਬਾਅਦ ਡੇਰਾ ਬਾਬਾ ਨਾਨਕ ਕੋਟਲੀ ਆਉਂਦੇ, ਉਹ ਕਹਿੰਦੇ ਡੇਰੇ ਜਾਓ। ਡੇਰੇ ਆਏ ਆ ਤੇ ਐਸਐਚਓ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੂੰ ਨਾ ਬਿਆਨ ਬਦਲ ਦੇ, ਮੁੰਡੇ ਦੀ ਜ਼ਿੰਦਗੀ ਖਰਾਬ ਹੋ ਜਾਣੀ ਆ। ਕੁੜੀ ਫੇਰ ਰੋਂਦੀ ਆ ਵੀ ਮੈਂ ਬਿਆਨ ਦੇਣੇ ਆ, ਤੇ ਉਹਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ 'ਚ ਪਰਚਾ ਹੋਣਾ। ਸਵੇਰ ਦੇ 10 ਵਜੇ ਦੇ ਆ ਕੇ ਬੈਠੇ ਆ ਭੁੱਖੇ ਭਾਣੇ, ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ, ਪਿੰਡੋਂ ਬੰਦੇ ਹੋਰ ਵੀ ਸੰਬੰਧ 'ਚ ਆਏ ਨੇ, ਨਾਲ ਰਿਸ਼ਤੇਦਾਰ ਨੇ, ਕੋਈ ਸੁਣਵਾਈ ਨਹੀਂ ਹੋਈ। ਹੁਣ 7 ਵੱਜ ਚੁੱਕੇ ਆ, ਅਜੇ ਤੱਕ ਕੋਈ ਪਰਚਾ ਨਹੀਂ ਕੱਟਿਆ ਗਿਆ। ਕੋਈ ਇਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਹੋਇਆ। ਅਸੀਂ ਉਮੀਦ ਇਹੀ ਰੱਖਦੇ ਵੀ ਸਾਡੀ ਧੀ ਨੂੰ, ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾਵੇ।
ਤੇ ਇਹ ਨਾ ਆਪਣਾ ਮੂਲੋ ਵਾਲੀ ਪਿੰਡ ਦੇ ਲਾਗੇ ਉੱਥੇ ਜੋਬ ਕਰਦੀ ਸੀ ਤੇ ਇਹਨੇ ਕਿਹਾ ਵੀ ਮੇਰੇ ਨੂੰ ਜ਼ਬਰਦਸਤੀ ਲੈ ਕੇ ਉਹਨਾਂ ਨੇ ਘਰ 'ਚ ਬੰਦ ਰੱਖਿਆ ਤੇ ਉੱਥੇ ਆਪਣੇ ਪਰਿਵਾਰ ਦੇ ਵਿੱਚ ਇਹਨਾਂ ਨੇ ਰੱਖ ਛੱਡਿਆ ਤੇ ਉਹ ਇਹਨੇ 11 ਵਿਅਕਤੀਆਂ ਦਾ ਨਾਮ ਲਿਆ ਜਿਹਨੇ ਇਹਨੇ ਤੰਗ ਪਰੇਸ਼ਾਨ ਕੀਤਾ। ਪਾਸਟਰ ਦਾ ਵੀ ਨਾਮ ਲੈਂਦੀ ਜਿਹਨੇ ਕਿਹਾ ਮੇਰਾ ਧਰਮ ਪਰਿਵਰਤਨ ਵਾਸਤੇ ਵੀ ਕਹਿੰਦੀ ਰਹੀ ਹੈ। ਤੇ ਬਾਕੀ ਇਹਦੇ ਬਿਆਨਾਂ ਵਿੱਚ ਡੇਢ ਮਹੀਨੇ ਰਿਲੇਸ਼ਨ ਵੀ ਆਇਆ ਵੀ ਅਸੀਂ ਰਹਿੰਦੇ ਰਹੇ ਹਾਂ ਪਹਿਲਾਂ। ਇਹ ਕਰਕੇ ਸਾਰੀ ਜਿਹੜੀ ਰਿਪੋਰਟ ਆ, ਬਿਆਨ ਇਹਨਾਂ ਦੇ ਲੈ ਲਏ ਆ। ਬਿਆਨ ਲੈ ਕੇ ਰਿਪੋਰਟ ਤਿਆਰ ਕਰਕੇ ਤੇ ਥਰੂ ਹਲਕਾ ਜ਼ੀਰੋ ਮਾਨਯੋਗ ਐਸਐਸਪੀ ਸਾਹਿਬ ਦੇ ਰਾਹੀਂ ਸਰਕਾਰੀ ਡੀਏ ਲੀਗਲ ਤੋਂ ਰਾਇ ਲੈ ਕੇ ਤੇ ਇਹ ਜਿਹੜਾ ਮੁਕੱਦਮਾ ਦਰਜ ਕੀਤਾ ਜਾਣਾ।
ਕੁੱਟਮਾਰ ਹੁੰਦੀ ਰਹੀ ਹੈ ਜੀ?
ਕੁੱਟਮਾਰ ਉਹਦੇ ਬਿਆਨ ਚ ਆਇਆ ਵੀ ਮੇਰੇ ਨਾਲ ਹੁੰਦੀ ਰਹੀ ਆ। ਸਾਰੇ ਬਿਆਨ ਜਿੰਨੇ ਨੇ ਲਿਖਾਏ ਕਲਮਬੰਦ ਕੀਤੇ। ਸਾਡੇ ਸਬ ਇੰਸਪੈਕਟਰ ਨਵਨੀਤ ਕੌਰ ਜੀ ਆਏ, ਉਹਨਾਂ ਨੇ ਬਿਆਨ ਲਏ ਉਹਨਾਂ ਦੇ ਸਾਰੇ, ਉਹ ਕਲਮਬੰਦ ਕੀਤੀ ਆ। ਬਣਦੀ ਕਾਰਵਾਈ ਜਿਹੜੀ ਆ ਉਹ ਲਿਆਂਦੀ।